ਪ੍ਰਧਾਨ ਜੀ, ਕੀ ਨਾਂ ਗਾ?
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਫੂਲ ਦਾ ਜਨਰਲ ਸਕੱਤਰ ਹਾਂ। ਸਾਡੀ ਅੱਜ ਘੁੰਮਣ ਕਲਾਂ ਜਿਹੜਾ ਟੋਲ ਪਲਾਜ਼ੇ ਦੇ ਉੱਤੇ ਸਾਡਾ 27ਵੇਂ ਦਿਨ ਦੇ ਵਿੱਚ ਸੰਘਰਸ਼ ਜਿਹੜਾ ਦਿਨ ਰਾਤ ਦਾ ਸਾਡਾ ਇੱਥੇ ਚੱਲ ਰਿਹਾ ਸੀ। 27 ਦਿਨਾਂ ਤੋਂ ਇੱਥੇ ਡਟੇ ਹੋਏ ਆ। ਭਾਵੇਂ ਇੱਥੇ ਅੱਜ ਬਹੁਤ ਜ਼ਿਆਦਾ ਮੀਂਹ ਆ ਗਿਆ, ਹਨੇਰੀ ਆ ਗਈ, ਪਰ ਜਿਹੜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਜਿਹੜੀ ਫੌਜ ਆ, ਉਹ ਇੱਥੇ ਡਟੀ ਹੋਈ ਆ ਤੇ ਲਗਾਤਾਰ ਦਿਨ ਰਾਤ ਦਾ ਜਿਹੜਾ ਅਸੀਂ ਇੱਥੇ ਧਰਨਾ ਉਹ ਲਾਇਆ ਹੋਇਆ। ਭਾਵੇਂ ਜਿੰਨੇ ਮਰਜ਼ੀ ਇੱਥੇ ਝੱਖੜ ਆ ਸਾਨੂੰ ਇੱਥੇ ਝੱਲਣੇ ਪੈਣ, ਫੇਰ ਵੀ ਭਾਰਤੀ ਕਿਸਾਨ ਯੂਨੀਅਨ ਜਿਹੜੀ ਡਕੌਂਦਾ, ਉਹ ਘੁੰਮਣ ਕਲਾਂ ਜਿਹੜਾ ਟੋਲ ਪਲਾਜ਼ਾ ਇਹਨੂੰ ਪੱਟ ਕੇ ਇੱਥੇ ਸਫਾਇਆ ਕਰਕੇ ਹੀ ਉੱਠੂਗੀ। ਭਾਵੇਂ ਕਿ ਅੱਜ ਇੱਥੇ ਕਾਫੀ ਬਾਰਿਸ਼ ਹੋ ਚੁੱਕੀ ਹੈ, ਪਿੱਛੇ ਸਾਡੇ ਇੱਥੇ ਜਿਹੜੇ ਰਸੋਈ ਵਗੈਰਾ ਉਹ ਭਿੱਜ ਚੁੱਕੀ ਹੈ, ਸਾਡੇ ਕੱਪੜੇ ਵੀ ਭਿੱਜ ਚੁੱਕੇ ਆ, ਪਰ ਫੇਰ ਵੀ ਅਸੀਂ ਇੱਥੇ ਹੁਣ ਸ਼ਾਮ ਦੇ ਲਗਭਗ 7, 7:30 ਦਾ ਟਾਈਮ ਹੋ ਗਿਆ, ਇੱਥੇ ਡਟੇ ਹੋਏ ਆ। ਦਿਨ ਰਾਤ ਦਾ ਜਿਹੜਾ ਧਰਨਾ ਸਾਡੀ ਜਥੇਬੰਦੀ ਵੱਲੋਂ ਚੱਲਿਆ, ਉਹ ਚੱਲਦਾ ਹੀ ਰਹੂਗਾ, ਜਾਰੀ ਰਹੂਗਾ। ਧੰਨਵਾਦ ਜੀ।
ਮੈਂ ਰਾਜਿੰਦਰ ਕੋਟਪਾਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਸਾਨੂੰ ਘੁੰਮਣ ਕਲਾਂ ਟੋਲ ਪਲਾਜ਼ੇ ਦੇ ਉੱਤੇ 27ਵਾਂ ਦਿਨ ਹੋ ਗਿਆ ਤੇ ਸਾਡਾ ਧਰਨਾ ਲਗਾਤਾਰ ਸ਼ਾਂਤੀਪੂਰਵਕ ਚੱਲ ਰਿਹਾ ਹੈ। ਜਦੋਂ ਤੱਕ ਇਹ ਟੋਲ ਪਲਾਜ਼ਾ ਹਟਾਇਆ ਨਹੀਂ ਜਾਂਦਾ, ਉਦੋਂ ਤੱਕ ਇਹ ਧਰਨੇ ਨੂੰ ਅਸੀਂ ਸ਼ਾਂਤੀਪੂਰਵਕ ਚਲਾਵਾਂਗੇ। ਫਰਜ਼ ਤਾਂ ਸਰਕਾਰ ਦਾ ਸੀ ਕਿ ਇਹ ਬੇਬਾਦ ਪਏ ਟੋਲ ਪਲਾਜ਼ੇ ਨੂੰ ਹਟਾਉਂਦੇ, ਜੋ ਲੋਕਾਂ ਦੀ ਜਾਨ ਮਾਲ ਦਾ ਖੌਅ ਬਣਿਆ ਪਿਆ ਹੈ। ਬਹੁਤ ਸਾਰੀਆਂ ਕੀਮਤੀ ਜਾਨਾਂ ਇੱਥੇ ਚਲੀਆਂ ਗਈਆਂ, ਬਹੁਤ ਸਾਰੇ ਵਹੀਕਲਾਂ ਦਾ ਨੁਕਸਾਨ ਹੋ ਗਿਆ। ਇਸ ਕਰਕੇ ਟੋਲ ਪਲਾਜ਼ਾ ਜਿਹੜਾ ਬਹੁਤ ਗਲਤ ਢੰਗ ਨਾਲ ਲੱਗਿਆ ਹੋਇਆ ਹੈ, ਇਹਨੂੰ ਹਟਾਉਣਾ ਚਾਹੀਦਾ ਹੈ। ਤੇ ਜਿੰਨਾ ਚਿਰ ਇਹ ਟੋਲ ਪਲਾਜ਼ਾ ਹਟਾਇਆ ਨਹੀਂ ਜਾਂਦਾ, ਅਸੀਂ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇੱਥੇ ਡਟੇ ਰਹਾਂਗੇ।
ਜੋ ਕਿ ਬੀਕੇਯੂ ਡਕੌਂਦਾ ਵੱਲੋਂ ਜਿੰਨੇ ਫੈਸਲੇ ਕੀਤੇ ਜਾਂਦੇ ਨੇ, ਉਹ ਫੈਸਲੇ ਨੂੰ ਟੱਲਵਾਰ ਅਸੀਂ ਪਾੜਵਾਰ ਪੜਾਅ ਪੜਾਅ ਹੱਦਰਾਂ ਲਵੇ ਲਾਉਣੇ ਆਗੇ। ਜਿਸ ਦਾ ਕਾਰਨ ਜਿਵੇਂ ਕਿ ਇਹਦੇ ਟੋਲ ਪਲਾਜ਼ੇ ਤੇ ਆਪਣਾ ਕਰਦਾ ਧਰਨਾ 27ਵਾਂ ਦਿਨ, ਜਿਵੇਂ ਪਹਿਲਾਂ ਵੀ ਧਰਨੇ ਚੱਲੇ ਨੇਗੇ, ਜਿਵੇਂ ਆਪਣਾ ਢੈਪੀ ਦੇ ਵਿੱਚ ਟੋਲ ਪਲਾਜ਼ਾ ਢਾਇਆ ਗਾ, ਮਹੀਨੇ ਭਰ ਲੱਗ ਗਏ ਸੀਗੇ। ਪੱਖੋ ਕਲਾਂ ਦੇ ਵਿੱਚ, ਜ਼ਿਲ੍ਹਾ ਬਰਨਾਲੇ ਵਿੱਚ ਟੋਲ ਪਲਾਜ਼ਾ ਢਾਇਆ, ਉੱਥੇ ਸਾਲਾਂ ਬੱਧੀ ਲੱਗ ਗਏ ਸੀਗੇ। ਕੋਈ ਸਾਨੂੰ ਦਿੱਕਤ ਨਹੀਂ ਗੀ। ਅਸੀਂ ਫੈਸਲਾ ਕਰਕੇ ਇੱਥੇ ਘੁੰਮਣ ਕਲਾਂ ਟੋਲ ਪਲਾਜ਼ੇ ਤੇ ਬੈਠੇ ਆਂਗੇ ਬੀਕੇਯੂ ਡਕੌਂਦਾ ਵੱਲੋਂ। ਪੜਾਅ ਬਾਈ ਪੜਾਅ ਅਸੀਂ ਡਿਊਟੀਆਂ ਲਾਉਂਦੇ ਪਿੰਡਾਂ ਦੀਆਂ, ਜਿਵੇਂ ਕਿ ਮੌੜ ਬਲਾਕ ਆ ਗਿਆ, ਰਾਮਪੁਰਾ ਬਲਾਕ ਆ ਗਿਆ, ਬਠਿੰਡੇ ਜਿੰਨੀਆਂ ਵੀ ਬਲਾਕਾਂ ਸਾਡੀਆਂ ਚੱਲਦੀਆਂ ਨੇ, ਉਹਨਾਂ ਦੀ ਪੜਾਅ ਬਾਈ ਪੜਾਅ ਡਿਊਟੀਆਂ ਲਾਉਂਦੇ ਆ। ਨਾਲ ਸਾਡਾ ਸਹਿਯੋਗ ਮਾਨਸਾ ਵੱਲੋਂ ਵੀ ਹੈ, ਉਹ ਵੀ ਅਸੀਂ ਸਹਿਯੋਗ ਦੇ ਰਹੇ ਹਾਂ ਲਵੇ ਲਾਉਣ ਪਿੰਡਾਂ ਚੋਂ। ਲੰਗਰ ਪਾਣੀ ਦਾ ਪ੍ਰਬੰਧ ਪੂਰਾ ਗਾ, ਰਹਿਣ ਸਹਿਣ ਦਾ ਪ੍ਰਬੰਧ ਪੂਰਾ ਗਾ, ਸਾਰੇ ਕਾਹੇ ਦਾ ਪ੍ਰਬੰਧ ਇੱਥੇ ਪੂਰਾ ਗਾ। ਜਿੰਨਾ ਚਿਰ ਟੋਲ ਪਲਾਜ਼ਾ ਢਾਹ ਕੇ ਸੜਕ ਨੂੰ ਸਾਫ਼ ਨਹੀਂ ਕੀਤਾ ਜਾਂਦਾ, ਓਨੇ ਸਾਡੀ ਬੀਕੇਯੂ ਡਕੌਂਦਾ ਬਿਲਕੁਲ ਪਿੱਛੇ ਨਹੀਂ ਹਟੂਗੀ।